ਮੇਨ ਕਾਰਨ ਇਹੀ ਆ ਵੀ ਜਦੋਂ ਵੀ ਇੱਥੋਂ ਕੋਈ ਵੀ ਸ਼ੋਭਾ ਯਾਤਰਾ ਨਿਕਲਦੀ ਹੈ, ਚਾਹੇ ਸ਼ਿਵਰਾਤਰੀ ਹੋਵੇ, ਰਾਮਨਵਮੀ ਹੋਵੇ, ਕੋਈ ਵੀ ਦਿਨ ਤਿਉਹਾਰ ਹੋਵੇ, ਪ੍ਰਸ਼ਾਸਨ ਵੱਲੋਂ ਹਮੇਸ਼ਾ ਹੀ ਸਾਨੂੰ ਇਹ ਇਹ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਸਾਫ ਸਫਾਈ ਦਾ ਧਿਆਨ ਬਿਲਕੁਲ ਰੱਖਿਆ ਜਾਂਦਾ, ਕੂੜੇ ਦੇ ਢੇਰ ਲੱਗੇ ਆ।
ਜੀ ਅਸੀਂ ਹਰ ਵਾਰੀ ਇਹੀ ਕਹਿੰਦੇ ਆ, ਇਹ ਕਹਿ ਦਿੰਦੇ ਸਾਨੂੰ ਕੋਈ ਜਗ੍ਹਾ ਨਹੀਂ ਮਿਲਦੀ ਪਈ, ਸੁੱਟਣੀ ਹੈ ਕਿੱਥੇ ਜੀ, ਫਲਾਣਾ ਕਿੱਥੇ। ਇਹ ਕੋਈ ਜਗ੍ਹਾ ਅਸੀਂ ਕੋਈ ਠੇਕਾ ਥੋੜਾ ਲਿਆ ਹੋਇਆ ਵਾ। ਅਸੀਂ ਇਹ ਚੀਜ਼ ਦਾ ਠੇਕਾ ਥੋੜਾ ਲਿਆ ਵਾ, ਪਬਲਿਕ ਨੇ ਥੋੜਾ ਠੇਕਾ ਲਿਆ ਵਾ। ਸਰਕਾਰਾਂ ਤੁਹਾਡੀਆਂ, ਕਮੇਟੀਆਂ ਤੁਹਾਡੀਆਂ, ਤੁਸੀਂ ਦੇਖਣਾ ਵਾ ਕਿ ਜਗ੍ਹਾ ਕਿੱਥੇ ਲੈਣੀ ਹੈ।
ਕਿ ਜੋ ਸਾਡੀਆਂ ਸਰਕਾਰਾਂ, ਜੋ ਸਾਡੇ ਕਪੂਰਥਲੇ ਲੀਡਰ ਪੈਰਿਸ ਕਹਿੰਦੇ ਸੀ ਬਣਾਵਾਂਗੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਹਿਲਾਂ ਵਾਲਾ ਪੈਰਿਸ ਹੀ ਰਹਿਣ ਦੇ ਜਿਹੜਾ ਪਹਿਲਾਂ ਪੈਰਿਸ ਸੀਗਾ। ਹੁਣ ਵਾਲੇ ਪੈਰਿਸ ਵੇਖ ਕੇ ਜੇ ਕੋਈ ਸਾਡਾ ਬਾਹਰੋਂ ਬੰਦਾ, ਸੱਜਣ ਮਿੱਤਰ ਮੇਰੇ ਕੈਨੇਡਾ ਤੋਂ ਆਏ ਹੋਏ, ਉਹ ਵੇਖਦੇ ਕਿ ਕਪੂਰਥਲੇ ਦੇ ਹਾਲਾਤ ਕੀ ਆ।
ਕੱਲ ਨੂੰ ਦੇਖੋ ਸ਼ੋਭਾ ਯਾਤਰਾ ਲੰਘਣੀ ਆ, ਇੱਥੇ ਕੀ ਹਾਲ ਆ, ਕਿਵੇਂ ਲੰਘੂਗੀ ਆ। ਦੇਖੋ ਲਾਗੇ ਹਨੂਮਾਨ ਜੀ ਦਾ ਮੰਦਿਰ ਆ, ਸਾਹਮਣੇ ਮਠਿਆਈ ਦੀ ਸ਼ਾਪ ਆ, ਲੋਕ ਉੱਥੋਂ ਮਠਿਆਈ ਦੁਕਾਨ ਤੋਂ ਲੈਂਦੇ ਆ, ਅਹੂਜਾ ਜਿਹੜੇ ਬੜੇ ਮਸ਼ਹੂਰ ਨੇ, ਔਰ ਸਾਹਮਣੇ ਪ੍ਰਾਇਮਰੀ ਸਕੂਲ ਆ। ਔਰ ਕੀ ਹਾਲ ਆ ਗੰਦਗੀ ਦਾ, ਚਾਰ ਪੰਜ ਦਿਨ ਹੋ ਗਏ ਇੱਥੋਂ ਲੰਘਣਾ ਦੁੱਭਰ ਆ।
ਕੀ ਨਾ ਜੀ ਆਪਣਾ?
ਮੇਰਾ ਨਾਮ ਓਮਕਾਰ ਕਾਲੀਆ ਜੀ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਪੰਜਾਬ ਪ੍ਰਵਕਤਾ।
ਠੀਕ ਹੈ ਅੱਜ ਅੱਜ ਇਕੱਠ ਕੀਤਾ ਤੁਸੀਂ, ਕੀ ਕਾਰਨ?
ਹਾਂਜੀ, ਕਾਰਨ ਇਹ ਹੈ ਜੀ, ਮੇਰੇ ਤੋਂ ਪਹਿਲਾਂ ਵੀ ਸੋਨੀ ਜੀ ਨੇ ਦੱਸਿਆ ਤੁਹਾਨੂੰ ਵੀ ਸ਼ਿਵਰਾਤਰੀ ਦੇ ਪਾਵਨ ਤਿਉਹਾਰ ਤੇ, ਜੋ ਹਿੰਦੂਆਂ ਦੇ ਇੱਕ ਬਹੁਤ ਹੀ ਪਾਵਨ ਤਿਉਹਾਰ ਆ, ਇਸ ਮੌਕੇ ਦੇ ਉੱਪਰ ਅਸੀਂ ਅੱਜ ਇੱਥੇ ਭੈਰੋ ਮੰਦਿਰ ਚੌਂਕ ਦੇ ਵਿੱਚ, ਸਤਨਾਮ ਮੰਦਿਰ ਚੌਂਕ 'ਚ ਇਕੱਠੇ ਹੋਏ ਆ। ਮੇਨ ਕਾਰਨ ਇਹੀ ਆ ਵੀ ਜਦੋਂ ਵੀ ਇੱਥੋਂ ਕੋਈ ਵੀ ਸ਼ੋਭਾ ਯਾਤਰਾ ਨਿਕਲਦੀ ਹੈ, ਚਾਹੇ ਸ਼ਿਵਰਾਤਰੀ ਹੋਵੇ, ਰਾਮਨਵਮੀ ਹੋਵੇ, ਕੋਈ ਵੀ ਦਿਨ ਤਿਉਹਾਰ ਹੋਵੇ, ਪ੍ਰਸ਼ਾਸਨ ਵੱਲੋਂ ਹਮੇਸ਼ਾ ਹੀ ਸਾਨੂੰ ਇਹ ਇਹ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਸਾਫ ਸਫਾਈ ਦਾ ਧਿਆਨ ਬਿਲਕੁਲ ਰੱਖਿਆ ਜਾਂਦਾ, ਕੂੜੇ ਦੇ ਢੇਰ ਲੱਗੇ ਆ। ਇਹ ਵਾਕਈ ਸੋਨੀ ਜੀ ਨੇ ਜਿੱਦਾਂ ਇਹ ਗੱਲ ਕਹੀ ਹੈ, ਅੱਜ ਦੀ ਗੱਲ ਨਹੀਂ ਹੈਗੀ। ਰੂਟੀਨ ਦੇ ਵਿੱਚ ਜੋ ਲੋਕੀ ਇੱਥੋਂ ਲੰਘਦੇ ਹੈਗੇ, ਮੰਦਿਰ ਜਾਂਦੇ ਹੈਗੇ, ਸਾਰਿਆਂ ਨੂੰ ਇਹ ਪ੍ਰੋਬਲਮ ਹੁੰਦੀ ਆ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹ ਬਹੁਤ ਮਾੜੀ ਗੱਲ ਆ। ਇਹ ਸਰਕਾਰਾਂ ਵਾਸਤੇ, ਸਰਕਾਰਾਂ ਨੂੰ ਹੀ ਚਾਹੀਦਾ ਇਹਦੇ ਵੱਲ ਧਿਆਨ ਦੇਣ ਤਾਂ ਕਿ ਜਿਹੜਾ ਵਾ ਲੋਕਾਂ ਨੂੰ ਸੁੱਖ ਦਾ ਸਾਹ ਮਿਲ ਸਕੇ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦੀਪਕ ਮਦਾਨ ਜੀ, ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ।
ਠੀਕ ਹੈ, ਇਹ ਕੀ ਕਹਿਣਾ ਚਾਹੋਗੇ ਇਹ ਕੀ ਕਹਿਣਾ ਚਾਹੋਗੇ ਜਿਹੜੇ ਕੂੜੇ ਦੇ ਢੇਰ ਏਡੇ ਏਡੇ ਲੱਗੇ ਹੋਏ ਆ?
ਕੂੜੇ ਦੇ ਢੇਰ ਬਾਰੇ ਦੇਖੋ ਜੀ, ਅਸੀਂ ਹਰ ਵਾਰੀ ਇਹੀ ਕਹਿੰਦੇ ਆ, ਇਹ ਕਹਿ ਦਿੰਦੇ ਸਾਨੂੰ ਕੋਈ ਜਗ੍ਹਾ ਨਹੀਂ ਮਿਲਦੀ ਪਈ, ਸੁੱਟਣੀ ਹੈ ਕਿੱਥੇ ਜੀ, ਫਲਾਣਾ ਕਿੱਥੇ। ਇਹ ਕੋਈ ਜਗ੍ਹਾ ਅਸੀਂ ਕੋਈ ਠੇਕਾ ਥੋੜਾ ਲਿਆ ਹੋਇਆ ਵਾ। ਜੀ ਅਸੀਂ ਇਹ ਚੀਜ਼ ਦਾ ਠੇਕਾ ਥੋੜਾ ਲਿਆ ਵਾ, ਪਬਲਿਕ ਨੇ ਥੋੜਾ ਠੇਕਾ ਲਿਆ ਵਾ। ਸਰਕਾਰਾਂ ਤੁਹਾਡੀਆਂ, ਕਮੇਟੀਆਂ ਤੁਹਾਡੀਆਂ, ਤੁਸੀਂ ਦੇਖਣਾ ਵਾ ਕਿ ਜਗ੍ਹਾ ਕਿੱਥੇ ਲੈਣੀ ਹੈ। ਅਸੀਂ ਨਹੀਂ ਜਗ੍ਹਾ ਲੈ ਕੇ ਦੇਣੀ ਹੈਗੀ ਜਾਂ ਸ- ਆਪਣੇ ਸ਼ਹਿਰ ਨਿਵਾਸੀਆਂ ਨੂੰ ਜਗ੍ਹਾ ਲੈ ਕੇ ਦੇਣੀ ਹੋਈ। ਸ- ਦੇਖੋ ਸ਼ਿਵਰਾਤਰੀ ਦਾ ਐਡਾ ਪਵਿੱਤਰ ਤਿਉਹਾਰ ਆ ਰਿਹਾ ਵਾ, ਕੱਲ ਨੂੰ ਸ਼ੋਭਾ ਯਾਤਰਾ ਵਾ, ਉਹ ਤੇ ਸ਼ਹਿਰ ਦੇ ਵਿੱਚ ਜਗ੍ਹਾ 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 ਜਿਹੜੀ ਆ ਉਹ ਕੂੜੇ ਦੇ ਢੇਰ ਲੱਗੇ ਆ। ਅਸੀਂ ਪ੍ਰਸ਼ਾਸਨ ਕੋ, ਕਮੇਟੀ ਦੇ ਕਮਿਸ਼ਨਰ ਸਾਹਿਬ ਕੋ ਅਸੀਂ ਮੰਗ ਕਰਦੇ ਆ ਕਿ ਇਹਨੂੰ ਸ਼ਾਮ ਤੱਕ ਸਫਾਈ ਕੀਤੀ ਜਾਵੇ, ਨਹੀਂ ਤੇ ਅਸੀਂ ਇਹਦਾ ਉਗਰ ਪ੍ਰਦਰਸ਼ਨ ਕਰਾਂਗੇ।
Lali Bhaskar, anti terrorist front.
ਤੇ ਕੀ ਕਹਿਣਾ ਚਾਹੋਗੇ, ਅੱਜ ਇਕੱਠ ਕੀਤਾ ਸੀਗਾ ਜੀ ਇੱਦਾਂ?
ਇਹ ਜਿਹੜਾ ਦੇਖੋ ਜੀ, ਸ਼ਹਿਰ ਤਰਾਹੀ ਤਰਾਹੀ ਕਰ ਰਿਹਾ ਵਾ, ਸ਼ਿਵਰਾਤਰੀ ਦਾ ਪਵਿੱਤਰ ਦਿਹਾੜਾ ਆ ਰਿਹਾ ਵਾ। ਔਰ ਦੇਖੋ, ਮੈਂ ਇਹ ਕਹਿੰਦਾ, ਇਹਦੇ ਵਿੱਚ ਮੈਂ ਨਗਰ ਕੌਂਸਲ ਦਾ ਕਸੂਰ ਨਹੀਂ ਕਰਦਾ, ਕਿਉਂਕਿ ਜੇ ਨਗਰ ਕੌਂਸਲ ਦੀਆਂ ਜੋ ਜੇ ਮੰਗਾਂ ਇਹ ਮੰਨਣ, ਜੋ ਭਰਤੀ ਹੈ ਜਾਂ ਜੋ ਸਫਾਈ ਸੇਵਕ ਦੇ ਜਾਇਜ਼ ਮੰਗਾਂ ਮੰਗੀਆਂ ਜਾਣ। ਸਰਕਾਰਾਂ ਦੇ ਉੱਤੇ ਮੈਂ ਕਹਿਣਾ ਚਾਹੁੰਦਾ ਕਿ ਜੋ ਸਾਡੀਆਂ ਸਰਕਾਰਾਂ, ਜੋ ਸਾਡੇ ਕਪੂਰਥਲੇ ਲੀਡਰ ਪੈਰਿਸ ਕਹਿੰਦੇ ਸੀ ਬਣਾਵਾਂਗੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਹਿਲਾਂ ਵਾਲਾ ਪੈਰਿਸ ਹੀ ਰਹਿਣ ਦੇ ਜਿਹੜਾ ਪਹਿਲਾਂ ਪੈਰਿਸ ਸੀਗਾ। ਹੁਣ ਵਾਲੇ ਪੈਰਿਸ ਵੇਖ ਕੇ ਜੇ ਕੋਈ ਸਾਡਾ ਬਾਹਰੋਂ ਬੰਦਾ, ਸੱਜਣ ਮਿੱਤਰ ਮੇਰੇ ਕੈਨੇਡਾ ਤੋਂ ਆਏ ਹੋਏ, ਉਹ ਵੇਖਦੇ ਕਿ ਕਪੂਰਥਲੇ ਦੇ ਹਾਲਾਤ ਕੀ ਆ। ਆਪ ਸਰਕਾਰਾਂ ਲਾਰੇ ਲਾ ਕੇ ਆਉਣ ਵਾਲੀਆਂ, ਸੱਤਾ ਦੇ ਵਿੱਚ ਆਉਣ ਵਾਲੀਆਂ, ਕਾਂਗਰਸ ਸਰਕਾਰ ਲਾਰਾ ਲਾ ਕੇ ਸੱਤਾ 'ਚ ਆਉਣ ਵਾਲੇ, ਅਕਾਲੀ ਦਲ ਲਾਰੇ ਲਾ ਕੇ ਸੱਤਾ 'ਚ ਆਉਣ ਵਾਲੇ। ਜਿੰਨੀ ਸਾਡੀ ਉਮਰ ਹੋ ਗਈ ਵੇਖਦੇ ਆ ਕਪੂਰਥਲੇ ਸ਼ਹਿਰ ਨੂੰ ਕੀ ਦੇਣ ਹੈ। ਮੈਂ ਕਹਿੰਦਾ ਕਿ ਇਹਨਾਂ ਲੀਡਰਾਂ ਨੂੰ ਪੁੱਛਿਆ ਜਾਵੇ ਕਿ ਪੈਰਿਸ ਦੇ ਦਾਅਵੇ ਕਰਨ ਵਾਲੇ ਲੀਡਰ ਤੁਸੀਂ ਅੱਜ ਕਿੱਥੇ ਖੜੇ ਹੋ? ਔਰ ਕਿਸੇ ਐਮਸੀ, ਅਕਾਲੀ ਹੋਣ, ਕਾਂਗਰਸੀ ਹੋਣ, ਕੋਈ ਬੀਜੇਪੀ ਵਾਲੇ ਹੋਣ, ਕਿਸੇ ਨੇ ਹਾਂ ਦਾ ਨਾਰਾ ਮਾਰਿਆ ਕੂੜੇ ਕਰਕੇ ਜੋ ਅੱਜ ਸ਼ਰਾਬ?
ਸ਼ਿਵਰਾਤਰੀ ਦਾ ਸ਼ਿਵਰਾਤਰੀ ਦਾ ਪਵਿੱਤਰ ਤਿਉਹਾਰ ਆ ਪਰਸੋਂ, ਕੱਲ ਸ਼ੋਭਾ ਯਾਤਰਾ ਵੀ ਜਿਹੜੀ ਆ ਅਹ, ਕੱਢੀ ਜਾਣੀ ਆ, ਫਿਰ ਵੀ ਕੂੜੇ ਦੇ ਢੇਰ ਨਜ਼ਰ ਆ ਰਹੇ ਆ।
ਹਾਂਜੀ,
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਮੈਂ ਇਹ ਕਹਿਣਾ ਕਿ ਇਹ ਵੇਟ ਕਰ ਰਹੇ ਆ ਕਿ ਲੋਕੀ ਸੜਕਾਂ ਤੇ ਆ ਕੇ ਮਜਬੂਰ ਹੋ ਜਾਣ, ਇਹਨਾਂ ਨੂੰ ਮਤਲਬ ਇਹਨਾਂ ਨੂੰ ਗਲੋਂ ਫੜਨ ਲਈ ਮਜਬੂਰ ਹੋ ਜਾਣਗੇ ਲੋਕੀ, ਜੋ ਹਾਲਾਤ ਇਹਨਾਂ ਨੇ ਕਪੂਰਥਲੇ ਦੇ ਕਰਤੇ ਆ। ਔਰ ਇਹਨਾਂ ਲੀਡਰਾਂ ਨੂੰ, ਇਹਨਾਂ ਜਿੰਨੇ ਪੋਲੀਟੀਕਲ ਲੀਡਰ ਆ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸ਼ਹਿਰ ਦੇ ਹਾਲਾਤ ਬਦ ਤੋਂ ਬਦਤਰ ਬਣੇ ਆ। ਆ ਸਾਹਮਣੇ ਦੇਖੋ ਸਕੂਲ ਆ ਜੀ, ਬੋਰਡ ਲੱਗਾ ਸਕੂਲ ਦੇ ਬਾਹਰ, ਲਾਗੇ ਸਾਡੇ ਮੰਦਿਰ ਆ ਜੀ, ਨਾਲ ਗੁਰਦੁਆਰਾ ਸਾਹਿਬ ਆ, ਉੱਥੇ ਦੇਖੋ ਹਾਲਾਤ ਕੀ ਬਣੇ ਪਏ ਆ ਜੀ। ਜੈ ਹਿੰਦ, ਜੈ ਭਾਰਤ, ਬੰਦੇ ਮਾਤਰਮ।
ਕੀ ਨਾਂ ਜੀ ਆਪਣਾ?
ਪਰਮਿੰਦਰ ਸਿੰਘ ਬੰਨੂ ਜੀ।
ਅਹ, ਕੀ ਕਹਿਣਾ ਚਾਹੋਗੇ, ਅੱਜ ਰੋਸ ਮੁਜ਼ਾਹਰਾ ਜਿਹੜਾ ਇਹ ਕੀਤਾ ਗਿਆ ਵਾ, ਅਹ, ਕੀ ਕਹੋਗੇ?
ਦੇਖੋ, ਜਿਹੜਾ ਸਾਡਾ ਪੰਜਾਬ ਆ, ਕਪੂਰਥਲਾ ਤਾਂ ਪੈਰਿਸ ਦੇ ਨਾਂ ਤੋਂ ਜਾਣਿਆ ਜਾਂਦਾ ਸੀ, ਕਿਉਂਕਿ ਸ਼ਿਵਰਾਤਰੀ ਦਾ ਤਿਉਹਾਰ ਆ। ਔਰ ਮੈਂ ਮੋਸਟਲੀ ਦੇਖਿਆ ਵਾ ਕਿ ਇੱਥੇ ਬੜੀ ਦੇਰ ਤੋਂ ਪ੍ਰੋਬਲਮ ਆ ਰਹੀ ਹੈ, ਕੂੜੇ ਦਾ ਡੰਪ ਨਹੀਂ ਮਿਲ ਰਿਹਾ। ਸੋ ਮੈਂ punjab sarkar ਨੂੰ ਗੁਜ਼ਾਰਿਸ਼ ਕਰੂੰਗਾ ਕਿ ਜਲਦੀ ਜਲਦੀ ਡੰਪ ਢਵਾਇਆ ਜਾਵੇ, ਕਿਉਂਕਿ ਇੱਥੇ ਪੰਜਾਬ ਦੇ ਵਿੱਚ ਹਿੰਦੂ ਸਿੱਖਾਂ ਦਾ ਤਿਉਹਾਰ ਜਿਹੜਾ ਏਕਤਾ ਦਾ ਪ੍ਰਤੀਕ ਆ। ਔਰ ਜੋ ਕੱਲ ਨੂੰ ਦੇਖੋ ਸ਼ੋਭਾ ਯਾਤਰਾ ਲੰਘਣੀ ਆ, ਇੱਥੇ ਕੀ ਹਾਲ ਆ, ਕਿਵੇਂ ਲੰਘੂਗੀ? ਆ ਦੇਖੋ, ਲਾਗੇ ਹਨੂਮਾਨ ਜੀ ਦਾ ਮੰਦਿਰ ਆ, ਸਾਹਮਣੇ ਮਠਿਆਈ ਦੀ ਸ਼ਾਪ ਆ, ਲੋਕ ਉੱਥੋਂ ਮਠਿਆਈ ਦੁਕਾਨ ਤੋਂ ਲੈਂਦੇ ਆ, ਅਹੂਜਾ ਜਿਹੜੇ ਬੜੇ ਮਸ਼ਹੂਰ ਨੇ। ਔਰ ਸਾਹਮਣੇ ਪ੍ਰਾਇਮਰੀ ਸਕੂਲ ਆ। ਔਰ ਕੀ ਹਾਲ ਆ ਗੰਦਗੀ ਦਾ, ਚਾਰ ਪੰਜ ਦਿਨ ਹੋ ਗਏ ਇੱਥੋਂ ਲੰਘਣਾ ਦੁੱਭਰ ਆ। ਤੇ ਕੱਲ ਨੂੰ ਸ਼ੋਭਾ ਯਾਤਰਾ ਵਾ, ਕਿਵੇਂ ਲੰਘਾਂਗੇ? ਮਹਾਰਾਜ ਦੀ ਸ਼ੋਭਾ ਯਾਤਰਾ ਆ ਸ਼ਿਵਰਾਤਰੀ ਦਾ। ਤੇ ਮੈਂ ਚਾਹੁੰਦਾ ਵੀ punjab sarkar ਨੂੰ ਤੇ ਜ਼ਰੂਰ ਗੌਰ ਕਰਨਾ ਚਾਹੀਦਾ।
ਕੀ ਨਾ ਜੀ?
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਜੁਗੇਸ਼ ਸੋਨੀ ਹੈ ਜੀ।
ਠੀਕ ਹੈ, ਅਹ ਯੋਗੇਸ਼ ਜੀ, ਕੀ ਕਹੋਗੇ, ਅਹ ਕੂੜੇ ਦੇ ਢੇਰ ਕਪੂਰਥਲੇ 'ਚ ਲੱਗੇ ਆ ਤੇ ਅੱਜ ਤੁਸੀਂ ਵੀ ਇੱਥੇ ਸਾਰਿਆਂ ਨੇ ਇਕੱਠ ਕੀਤਾ, ਕੀ ਕਰਨੀ?
ਸਾਡੀ ਸਰਕਾਰ ਦੇ ਕੋਲ ਇਹੀ ਮੰਗ ਹੈਗੀ ਆ, ਚਾਹੇ ਸ਼ਿਵਰਾਤਰੀ ਦਾ ਪਾਵਨ ਤਿਉਹਾਰ ਆ, ਭਾਵੇਂ ਰਾਮਨਵਮੀ ਆ, ਭਾਵੇਂ ਗੁਰੂ ਗੁਰਦੁਆਰਾ ਸਾਹਿਬ ਆਪਣਾ ਗੁਰਪੁਰਬ ਆ, ਚਾਹੇ ਸ਼ਹੀਦੀ ਆ, ਚਾਹੇ ਪ੍ਰਕਾਸ਼ ਪੁਰਬ ਆ, ਸਾਰੇ ਦਿਨ ਵਾਰ ਪੰਜਾਬ ਦੇ ਵਿੱਚ ਜਿੱਦਾਂ ਹਰ ਧਰਮ ਦੇ ਲੋਕ ਰਹਿੰਦੇ ਆ, ਇਹਨਾਂ ਦੀ ਆਸਥਾ ਨੂੰ ਦੇਖਦਿਆਂ ਹੋਇਆਂ ਮੈਨੂੰ ਨਹੀਂ ਲੱਗਦਾ ਵੀ ਇੱਕ ਦੇਖੋ ਐਡਾ ਵੱਡਾ ਇੱਥੇ ਸਕੂਲ ਵੀ ਆ, ਸਤਨਾਮ ਮੰਦਿਰ ਨਾਲ ਆ, ਭੈਰੋ ਬਾਬਾ ਜੀ ਦਾ ਮੰਦਿਰ ਨਾਲ ਆ, ਬਜਰੰਗ ਬਲੀ ਜੀ ਦਾ ਔਰ ਆਸਥਾ ਦਾ ਕੇਂਦਰ ਗੁਰਦੁਆਰਾ ਸਾਹਿਬ ਆ। ਲੋਕ ਸੱਚੇ ਮਨੋਂ ਨਤਮਸਤਕ ਹੁੰਦੇ ਆ ਇਸ ਦਰਬਾਰ ਦੇ ਉੱਤੇ। ਤੇ ਮੇਰੀ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਤੇ ਮਾਨਯੋਗ ਕਮਿਸ਼ਨਰ ਸਾਹਿਬ ਤੋਂ ਇਹੀ ਬੇਨਤੀ ਹੈਗੀ ਆ ਵੀ ਇਹ ਸਮੱਸਿਆ ਦਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਵੇ ਤੇ ਜਲਦ ਤੋਂ ਜਲਦ ਕੂੜਾ ਡੰਪ ਕਰਨ ਵਾਲੀ ਜਗ੍ਹਾ ਲੱਭੀ ਜਾਵੇ, ਕਿਉਂਕਿ ਇਹ ਸਮੱਸਿਆ ਇਕੱਲੀ ਅੱਜ ਦੀ ਨਹੀਂ ਹੈਗੀ। ਜੇਕਰ ਅਸੀਂ ਕਹੀਏ ਵੀ ਸ਼ਿਵਰਾਤਰੀ ਦੇ ਪਾਵਨ ਵਰਗੇ ਤਿਉਹਾਰ ਤੇ ਹੀ ਅੱਜ ਖੜੇ ਆ, ਇਹ ਸਮੱਸਿਆ ਰੂਟੀਨ ਦੀ ਵਿੱਚ ਹੈਗੀ ਆ ਤੇ ਸਰਕਾਰ ਨੂੰ ਇਹਦੇ ਉੱਤੇ ਵਿਸ਼ੇਸ਼ ਉਪਰਾਲਾ ਕਰਨਾ ਚਾਹੀਦਾ। ਇਕੱਲੇ ਵੱਡੇ ਵਾਅਦੇ ਕਰਨ ਨਾਲ ਕੁਝ ਨਹੀਂ ਹੋਣਾ, ਇਹਨੂੰ ਜੜ੍ਹ ਤੋਂ ਖਤਮ ਕਰਨਾ ਚਾਹੀਦਾ।